ਜੇ ਅਸੀਂ ਦਰਖਤ ਕੱਟਾਂਗੇ, ਜਿੰਨੇ ਅਸੀਂ ਦਰਖਤ ਕੱਟਾਂਗੇ, ਓਨੀ ਐਨਵਾਇਰਮੈਂਟ ਖਰਾਬ ਹੋਏਗੀ, ਓਨਾ ਹੀਟ ਵੇਵ ਜ਼ਿਆਦਾ ਆਏਗੀ ਔਰ ਓਨਾ ਹੀ ਬਾਰਿਸ਼ਾਂ ਘੱਟ ਹੋ ਜਾਣਗੀਆਂ। ਸਰਕਾਰ ਨੂੰ ਇਹਦੇ ਤੇ ਬਹੁਤ ਸੀਰੀਅਸ ਹੋਣਾ ਚਾਹੀਦਾ ਆ। ਜੇ ਅੱਜ ਅਸੀਂ 2 ਫੁੱਟ ਦਾ ਬੂਟਾ ਲਾਵਾਂਗੇ, ਉਹਨੂੰ ਤਾਂ 5 ਸਾਲ 8 ਸਾਲ ਲੱਗ ਜਾਣੇ ਆ। ਇਹ ਪਲਾਂਟੇਸ਼ਨ ਪਹਿਲਾਂ ਕਰਕੇ ਰੱਖਣੀ ਚਾਹੀਦੀ ਆ ਇੱਕ ਜਗ੍ਹਾ।
ਜਿਵੇਂ ਅਸੀਂ ਏਸੀ ਵਗੈਰਾ ਇੰਨਾ ਇਸਤੇਮਾਲ ਕਰ ਰਹੇ ਹਾਂ, ਕੀ ਇਹਨਾਂ ਦਾ ਵੀ ਇੰਪੈਕਟ ਹੈਗਾ? ਇਹਨਾਂ ਤੇ ਵੀ ਸਾਨੂੰ ਥੋੜ੍ਹਾ ਜਿਹਾ ਕੰਟਰੋਲ ਕਰਨਾ ਪਊਗਾ।
ਜੇ ਬਾਹਰ ਦਾ ਟੈਂਪਰੇਚਰ ਨੈਚੁਰਲ ਕਲਾਈਮੇਟ ਸਹੀ ਹੋਣਗੀਆਂ, ਦਰਖਤ ਲੱਗੇ ਹੋਣਗੇ, ਤੇ ਨਾ 48 ਡਿਗਰੀ ਜਾਏਗਾ ਤੇ ਨਾ ਇੰਨੀ ਏਸੀਆਂ ਦੀ ਲੋੜ ਪਏਗੀ। ਪੇਪਰ ਦੇ ਵਿੱਚ ਆਇਆ ਸੀ ਵੀ 52 ਡਿਗਰੀ, 52.6 ਡਿਗਰੀ ਹੋ ਗਿਆ ਟੈਂਪਰੇਚਰ, ਤੇ ਇਹ 52.6 ਡਿਗਰੀ ਤੇ ਇਹਦਾ ਤਾਂ ਹੁਣ ਇਹ ਹਾਲਤ ਹੋਏਗੀ ਵੀ ਬੰਦਾ ਜੇ ਦੁਪਹਿਰੇ ਬਾਹਰ ਖੜ੍ਹੇਗਾ ਤੇ ਬੇਹੋਸ਼ ਹੋ ਕੇ ਡਿੱਗੇਗਾ। ਇਹ ਇੱਕ ਮੈਂਡੇਟਰੀ ਸੀਗਾ ਇਹਨਾਂ ਦਾ ਵੀ ਜਦੋਂ ਤੁਸੀਂ 10 ਦਰਖਤ ਕੱਟੋਗੇ ਤਾਂ 100 ਲਾਓਗੇ, ਪਰ ਮੇਰੇ ਹਿਸਾਬ ਨਾਲ ਉੱਥੇ 100 ਦੇ ਵਿੱਚੋਂ 10 100 ਕੱਟ ਕੇ ਇੱਕ ਵੀ ਨਹੀਂ ਲਾਇਆ ਗਿਆ। ਔਰ ਉਹਦਾ Global Warming ਦਾ ਹਾਲ ਇਹ ਹੋ ਰਿਹਾ ਵੀ ਉੱਪਰੋਂ ਗਲੇਸ਼ੀਅਰ ਪਿਘਲੀ ਜਾ ਰਹੇ ਆ, ਵੀ ਇਸ ਹਿਸਾਬ ਨਾਲ ਜੇ ਗਲੇਸ਼ੀਅਰ ਖਤਮ ਹੋ ਗਏ ਤੇ ਫਿਰ ਉੱਪਰੋਂ ਪਾਣੀ ਵੀ ਆਉਣਾ ਬੰਦ ਹੋ ਜਾਏਗਾ।
Jan Hetaishi, TRP नहीं भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਸੜਕਾਂ ਤੇ ਡਿਵੈਲਪਮੈਂਟ ਦੇ ਨਾਮ ਤੇ ਆਏ ਦਿਨ ਜਿਹੜੀਆਂ ਨਵੀਂ ਨਵੀਂ ਵਿਕਾਸ ਪ੍ਰੋਜੈਕਟ ਲਗਾਏ ਜਾ ਰਹੇ ਨੇ, ਪਰ ਦੂਜੇ ਪਾਸੇ ਦੇਖਿਆ ਜਾਏ ਤੇ ਇਹਦੇ ਜਿਹੜੇ ਵਿਪਰੀਤ ਪਰਿਣਾਮ ਵੀ ਦੇਖਣ ਨੂੰ ਮਿਲ ਰਹੇ ਨੇ। ਗੱਲਬਾਤ ਕਰੀਏ ਤਾਂ ਅੱਜ Global Warming ਦੇ ਹਾਲਾਤ ਇੱਦਾਂ ਦੇ ਹੋ ਗਏ ਨੇ ਕਿ ਦਿਨ ਦੇ ਵਿੱਚ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ। ਕਈ ਦੇਸ਼ਾਂ 'ਚ ਤਾਂ ਸੜਕਾਂ 'ਤੇ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਗਰਮੀ ਕਰਕੇ। ਅਤੇ ਜੇ ਗੱਲਬਾਤ ਕਰੀਏ ਇੰਡੀਆ ਦੇ ਵਿੱਚ ਵੀ, ਖਾਸ ਕਰਕੇ ਪੰਜਾਬ 'ਚ, ਲੁਧਿਆਣੇ 'ਚ, ਜਿੱਥੇ ਠੰਡੀਆਂ ਹਵਾਵਾਂ ਚੱਲਦੀਆਂ ਹੁੰਦੀਆਂ ਸੀ, ਅੱਜ ਹਾਲਾਤ ਇਹ ਹੈ ਕਿ ਸੜਕ 'ਤੇ ਦਿਨ ਵੇਲੇ ਨਿਕਲਣਾ ਚੈਲੰਜ ਹੋ ਗਿਆ। 45 ਤੋਂ 50 ਡਿਗਰੀ ਟੈਂਪਰੇਚਰ ਹੋ ਚੁੱਕਾ ਹੈ ਔਰ ਲੋਕ ਤਾਂ ਇਹੋ ਜਿਹੀਆਂ ਗੱਲਾਂ ਵੀ ਕਰ ਰਹੇ ਨੇ ਕਿ ਆਉਣ ਵਾਲਾ ਦੌਰ, ਉਹ ਦਿਨ ਦੂਰ ਨਹੀਂ ਜਦੋਂ ਇਹੀ ਟੈਂਪਰੇਚਰ 60, 70 ਤੇ 80 ਡਿਗਰੀ 'ਤੇ ਵੀ ਪਹੁੰਚ ਜਾਏਗਾ। ਇਸ ਸਾਰੇ ਮਾਮਲੇ 'ਚ ਜਿਹੜੇ ਐਨਵਾਇਰਮੈਂਟ ਫਰੈਂਡਲੀ ਲੋਕ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਗੱਲਬਾਤ ਕਰਦੇ ਹਾਂ AVTAR BHOGAL ਜੀ ਨਾਲ ਕਿ ਇਹ ਕੀ ਕਹਿੰਦੇ ਨੇ।
ਸੰਦੀਪ ਜੀ, ਸਭ ਤੋਂ ਵੱਡੀ ਗੱਲ ਹੈ ਵੀ ਤੁਸੀਂ ਇਸ ਬਹੁਤ ਨਾਜ਼ੁਕ ਮੁੱਦੇ ਦੇ ਉੱਤੇ ਜਿਹੜੀ ਇਹ ਤੁਸੀਂ ਗੱਲ ਕਰਨ ਲੱਗੇ ਹੋ ਅੱਜ, ਇਹ ਸਾਡੀ ਵਿਡੰਬਣਾ ਆ ਵੀ ਅਸੀਂ ਡਿਵੈਲਪਮੈਂਟ ਤਾਂ ਕਰਨ ਲੱਗੇ ਹੋਏ ਹਾਂ। ਹਿੰਦੁਸਤਾਨ ਦੇ ਵਿੱਚ ਰੋਡਸ ਦਾ ਇਨਫਰਾਸਟਰਕਚਰ ਬਹੁਤ ਵਧੀਆ ਬਣ ਰਿਹਾ ਔਰ ਬਹੁਤ ਤੇਜ਼ੀ ਨਾਲ ਬਣ ਰਿਹਾ, ਔਰ ਇਸ ਗੱਲ ਦੀ ਮੈਂ ਗਡਕਰੀ ਸਾਹਿਬ ਨੂੰ ਵਧਾਈ ਵੀ ਦੇਣਾ ਚਾਹੁੰਦਾ ਕਿ ਉਹਨਾਂ ਦਾ ਡਿਪਾਰਟਮੈਂਟ ਬੜਾ ਵਧੀਆ ਕੰਮ ਕਰ ਰਿਹਾ ਰੋਡ ਦੇ ਉੱਤੇ। ਪਰ ਇਹਦੇ ਨਾਲ ਨਾਲ ਮੈਂ ਉਹਨਾਂ ਦੇ ਕੋਲ ਇੱਕ ਆਪਣੀ ਜਿਹੜੀ ਮੇਰੀ ਸ਼ਿਕਾਇਤ ਵੀ ਮੈਂ ਦੇਣੀ ਚਾਹੁੰਦਾ ਵੀ ਇੱਕ ਪਾਸੇ ਜਦੋਂ ਅਸੀਂ ਐਡੇ ਵੱਡੇ ਵੱਡੇ ਹਾਈਵੇਜ਼ ਬਣਾ ਰਹੇ ਹਾਂ, 6-6 ਲੇਨ ਬਣ ਰਹੀਆਂ ਆ, ਔਰ ਉਹਦੇ ਆਲੇ ਦੁਆਲੇ ਜਦੋਂ ਅਸੀਂ ਜ਼ਮੀਨ ਲੈਂਦੇ ਹਾਂ, ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਦਰਖਤ ਕੱਟਿਆ ਜਾ ਰਿਹਾ ਔਰ ਰੋਡਸ ਬਣਾਈਆਂ ਜਾ ਰਹੀਆਂ।
ਨੋ ਡਾਊਟ ਰੋਡ ਵਧੀਆ ਬਣ ਗਿਆ, ਪਰ ਜਿਹੜੀ ਐਨਵਾਇਰਮੈਂਟ ਨੂੰ ਅਸੀਂ ਖਰਾਬ ਕੀਤਾ, ਕੀ ਅਸੀਂ ਉਸ ਐਨਵਾਇਰਮੈਂਟ ਨੂੰ ਨਾਲ ਦੀ ਨਾਲ ਅਸੀਂ ਰੈਕਟੀਫਾਈ ਕਰ ਰਹੇ ਹਾਂ, ਉਹਨੂੰ ਰੀਜਨਰੇਟ ਕਰ ਰਹੇ ਹਾਂ? ਤਾਂ ਕਿ ਜਿਹੜੀ ਅੱਜ ਅਸੀਂ ਭੁਗਤ ਰਹੇ ਹਾਂ ਇਸ ਵੇਲੇ, ਤੁਸੀਂ ਦੇਖਿਆ ਹੋਣਾ ਪਿੱਛੇ ਥੋੜ੍ਹੇ ਦਿਨ ਹੋਏ ਆ, ਪੇਪਰ ਦੇ ਵਿੱਚ ਆਇਆ ਸੀ ਵੀ 52 ਡਿਗਰੀ, 52.6 ਡਿਗਰੀ ਹੋ ਗਿਆ ਟੈਂਪਰੇਚਰ। ਅਤੇ ਇਹ 52.6 ਡਿਗਰੀ ਤਾਂ ਇਹਦਾ ਤਾਂ ਹੁਣ ਇਹ ਹਾਲਤ ਹੋਏਗੀ ਵੀ ਬੰਦਾ ਜੇ ਦੁਪਹਿਰੇ ਬਾਹਰ ਖੜ੍ਹੇਗਾ ਤਾਂ ਬੇਹੋਸ਼ ਹੋ ਕੇ ਡਿੱਗੇਗਾ। ਇਸ ਹਿਸਾਬ ਨਾਲ। ਕਿਉਂ? ਕਿਉਂਕਿ ਸਾਡੀ ਐਨਵਾਇਰਮੈਂਟ ਜਿਹੜੀ ਆ, ਉਹਦੇ ਵਿੱਚ ਇੱਕ ਬੰਦੇ ਮਗਰ ਸਾਨੂੰ ਜਿੰਨੇ ਦਰਖਤ ਚਾਹੀਦੇ ਆ, ਅਸੀਂ ਤਾਂ ਉਹਦਾ 50% ਵੀ ਸਾਡੀ ਕੰਟਰੀ ਦੇ ਵਿੱਚ ਨਹੀਂ ਹੈਗਾ ਆ ਇਸ ਵੇਲੇ। ਅਸੀਂ ਦੇਖਦੇ ਹਾਂ, ਦੇਖੋ ਸਾਡੀ ਆ ਨੇਬਰਿੰਗ ਕੰਟਰੀ ਆ ਦੁਬਈ ਦੇ ਵਿੱਚ, ਜਿੱਥੇ ਕਿ ਰੇਗਿਸਤਾਨ ਸੀਗਾ, ਔਰ ਉਹ ਕੰਟਰੀ ਸਾਡੇ ਇੱਥੋਂ ਜਿਹੜਾ ਹੈ ਗੋਬਰ ਇੰਪੋਰਟ ਕਰ ਰਹੀ ਹੈ, ਬਾਹਰਲੀ ਕੰਟਰੀਜ਼ ਦੇ ਵਿੱਚੋਂ ਆਪਣਾ ਮਿੱਟੀ ਮੰਗਵਾ ਰਹੀ ਆ, ਔਰ ਉੱਥੇ ਪਲਾਂਟੇਸ਼ਨ ਹੋ ਰਹੀ ਆ, ਤਾਂ ਕਿ ਕਿਉਂਕਿ ਉੱਥੇ ਰੇਤੇ ਦੇ ਵਿੱਚ ਤਾਂ ਪਲਾਂਟੇਸ਼ਨ ਹੋਣੀ ਨਹੀਂ ਸੀ। ਉਹਨਾਂ ਨੇ ਬਕਾਇਦਾ ਬਾਹਰਲੀਆਂ ਕੰਟਰੀ ਤੋਂ ਮਿੱਟੀ ਮੰਗਾਈ ਆ, ਗੋਬਰ ਮੰਗਾਇਆ, ਸਾਰਾ ਕੁਝ ਕਰਕੇ ਉਹ ਨੈਚੁਰਲ ਵੇ ਦੇ ਨਾਲ ਉਹਨਾਂ ਨੂੰ ਰਿਚ ਕਰਕੇ ਆਪਣੀ ਸੋਇਲ ਨੂੰ, ਅਤੇ ਉਹਨਾਂ ਨੇ ਪਲਾਂਟੇਸ਼ਨ ਕਰਨੀ ਸ਼ੁਰੂ ਕਰ ਦਿੱਤੀ। ਅੱਜ ਤੁਹਾਨੂੰ ਉੱਥੇ ਦੇਖੋ ਕਿੰਨੇ ਪਲਾਂਟ ਲੱਗੇ ਔਰ ਕਿੰਨੀ ਗਰੀਨਰੀ ਉਹ ਕਰੀ ਜਾ ਰਹੇ। ਔਰ ਅਸੀਂ ਜਿਹੜੇ ਗਰੀਨ ਕੰਟਰੀਜ਼ ਸੀਗੀਆਂ, ਜਿਹੜੀਆਂ ਗਰੀਨ ਸਿਟੀਜ਼ ਸੀਗੀਆਂ, ਜਿੱਦਾਂ ਪੰਜਾਬ ਇੱਕ ਹਰੀ ਭਰੀ ਸਟੇਟ ਕਿਹਾ ਜਾਂਦਾ ਸੀ ਇਹਨੂੰ, ਇਹ ਹਰੀ ਭਰੀ ਸਟੇਟ ਸਿਰਫ ਖੇਤਾਂ ਵਿੱਚ ਆ। ਖੇਤਾਂ ਦੇ ਵਿੱਚ ਵੀ ਜੱਟ ਅੱਗ ਲਾਈ ਜਾਂਦੇ ਆ, ਸਰਕਾਰ ਉਹਦਾ ਕੋਈ ਧਿਆਨ ਨਹੀਂ ਕਰਦੀ ਪਈ, ਕਿਉਂ ਹੈ? ਔਰ ਅੱਗੇ ਹਰ ਖੇਤ ਦੇ ਜਿਹੜੇ ਕਿਨਾਰੇ ਹੁੰਦੇ ਸੀ, ਪਿਆਹੀ ਹੁੰਦੀ ਸੀ, ਉਹਨਾਂ ਦੇ ਉੱਤੇ ਦਰਖਤ ਲੱਗੇ ਹੁੰਦੇ ਸੀ, ਉਹ ਵੀ ਸਾਰੇ ਕੱਟੇ ਹੋਈ ਜਾਂਦੇ ਆ। ਔਰ ਦੂਸਰੀ ਜਿਹੜੀ ਮੇਨ ਹਾਈਵੇਜ਼ ਆ, ਹਾਈਵੇਜ਼ ਦੇ ਨਾਲ ਸਾਡੇ ਕੋਲ 100 ਫੁੱਟ ਜਗ੍ਹਾ ਇੱਧਰ, 100 200 ਫੁੱਟ ਜਗ੍ਹਾ ਇੱਧਰ ਹੁੰਦੀ ਆ। ਉੱਥੇ ਸਰਕਾਰ ਇਹ ਇੱਕ ਮੈਂਡੇਟਰੀ ਸੀਗਾ ਇਹਨਾਂ ਦਾ ਵੀ ਜਦੋਂ ਤੁਸੀਂ 10 ਦਰਖਤ ਕੱਟੋਗੇ ਤਾਂ 100 ਲਾਓਗੇ। ਲਾਅ ਦੇ ਹਿਸਾਬ ਨਾਲ ਜੋ ਇਹਨਾਂ ਨੇ ਜਦੋਂ ਹਾਈਵੇਜ਼ ਦੇ ਬਣਾਏ ਆ ਵੀ ਜਦੋਂ 10 ਦਰਖਤ ਕੱਟੇ ਜਾਣਗੇ, ਉਹਦੀ ਬਜਾਏ ਅਸੀਂ 100 10 ਗੁਣਾ ਦਰਖਤ ਲਾਵਾਂਗੇ। ਪਰ ਮੇਰੇ ਹਿਸਾਬ ਨਾਲ ਉੱਥੇ 100 ਦੇ ਵਿੱਚੋਂ 10 100 ਕੱਟ ਕੇ ਇੱਕ ਵੀ ਨਹੀਂ ਲਾਇਆ ਗਿਆ। 10 ਦੇ ਉੱਤੇ 100 ਤਾਂ ਕੀ ਲਾਉਣੇ ਸੀ, 100 ਦੇ ਉੱਤੋਂ ਇੱਕ ਵੀ ਨਹੀਂ ਲਾਇਆ ਗਿਆ। ਇਸ ਵੇਲੇ ਉਹ ਟਾਈਮ ਸੀ ਜਦੋਂ ਸੜਕ 'ਤੇ ਅਸੀਂ ਚੰਡੀਗੜ੍ਹ ਵਗੈਰਾ ਜਾਂ ਦਿੱਲੀ ਜਾਂਦੇ ਹੁੰਦੇ ਸੀ ਤਾਂ ਕਈ ਵਾਰ ਨਾ ਤੁਹਾਨੂੰ 2-2 ਮੀਲ ਐਂ ਦਰਖਤਾਂ ਦੀ ਛਾਂ ਮਿਲਦੀ ਹੁੰਦੀ ਸੀ ਸੜਕ 'ਤੇ। ਔਰ ਅੱਜ ਤੁਹਾਨੂੰ ਜੇ ਕਿਤੇ ਤੁਹਾਡੀ ਗੱਡੀ ਪੈਂਚਰ ਹੋ ਜਾਏ, ਤੁਸੀਂ ਉੱਥੇ ਖੜ੍ਹ ਕੇ ਦਰਖਤ ਥੱਲੇ ਆਪਣਾ 2 ਮਿੰਟ ਆਰਾਮ ਨਹੀਂ ਕਰ ਸਕਦੇ, ਇੱਦਾਂ ਹੈਗਾ। ਔਰ ਉਹਦਾ Global Warming ਦਾ ਹਾਲ ਇਹ ਹੋ ਰਿਹਾ ਵੀ ਉੱਪਰੋਂ ਗਲੇਸ਼ੀਅਰ ਪਿਘਲੀ ਜਾ ਰਹੇ ਆ। ਔਰ ਜਿਹੜੀ ਸਰਕਾਰ ਦੇ ਜਿਹੜੇ ਡਾਟਾ ਦੇਣ ਵਾਲੇ ਹੈਗੇ ਆ, ਉਹਨਾਂ ਨੇ ਇਹ ਵੀ ਕਿਹਾ ਆ ਵੀ ਇਸ ਹਿਸਾਬ ਨਾਲ ਜੇ ਗਲੇਸ਼ੀਅਰ ਖਤਮ ਹੋ ਗਏ ਤਾਂ ਫਿਰ ਉੱਪਰੋਂ ਪਾਣੀ ਵੀ ਆਉਣਾ ਬੰਦ ਹੋ ਜਾਏਗਾ। ਤੁਸੀਂ ਦੇਖੋ ਨੈਨੀਤਾਲ ਦਾ ਮੈਂ ਕੱਲ੍ਹ ਪੜ੍ਹ ਰਿਹਾ ਸੀਗਾ ਵੀ ਨੈਨੀਤਾਲ ਦੀ ਝੀਲ ਦੇ ਉੱਤੇ ਜਿੱਥੇ ਪਾਣੀ 6-6 ਫੁੱਟ ਹੁੰਦਾ ਸੀ, ਅੱਜ ਉੱਥੇ ਲੋਕੀ ਤੁਰੇ ਫਿਰਦੇ ਪਏ ਆ, ਕਿਉਂਕਿ ਉੱਥੇ ਪਾਣੀ ਬਰਫ਼ ਨਹੀਂ ਪੈ ਰਹੀ। ਕਿਉਂ ਨਹੀਂ ਪੈ ਰਹੀ ਬਰਫ਼? ਕਿਉਂਕਿ ਐਨਵਾਇਰਮੈਂਟ ਗਰਮ ਹੋ ਗਈ ਆ।
ਉੱਥੇ ਦਰਖਤ ਕੱਟੇ ਗਏ, ਕੱਟੀ ਜਾਂਦੇ ਆ।
ਤੇ ਦਰਖਤਾਂ ਨੂੰ ਕੁਦਰਤ ਨਾਲ ਖਿਲਵਾੜ ਕਰ।
ਜੇ ਅਸੀਂ ਦਰਖਤ ਕੱਟਾਂਗੇ, ਜਿੰਨੇ ਅਸੀਂ ਦਰਖਤ ਕੱਟਾਂਗੇ, ਓਨੀ ਐਨਵਾਇਰਮੈਂਟ ਖਰਾਬ ਹੋਏਗੀ, ਓਨਾ ਹੀਟ ਵੇਵ ਜ਼ਿਆਦਾ ਆਏਗੀ ਔਰ ਓਨਾ ਹੀ ਬਾਰਿਸ਼ਾਂ ਘੱਟ ਹੋ ਜਾਣਗੀਆਂ। ਅੱਜ ਅਸੀਂ ਬਾਰਿਸ਼ਾਂ ਨੂੰ ਤਰਸਦੇ ਪਏ ਹਾਂ। ਸਾਡੇ ਵਾਸਤੇ ਇਹ ਹੋ ਗਿਆ ਵੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ, ਉਹ ਦੁਬਈ ਦੇ ਵਿੱਚ ਜਾ ਕੇ ਹਰਿਆਲੀ ਦੇਖਣ ਜਾਏਗੀ, ਜਿੱਦਾਂ ਉਹਨਾਂ ਦੇ ਬੱਚੇ ਅੱਜ ਤੋਂ 15-20 ਸਾਲ ਪਹਿਲਾਂ ਹਰਿਆਲੀ ਦੇਖਣ ਵਾਸਤੇ, ਮੀਂਹ ਦੇਖਣ ਵਾਸਤੇ ਇੰਡੀਆ 'ਚ ਆਉਂਦੇ ਸੀਗੇ। ਅਤੇ ਇਹ ਇਸ ਸਿਚੁਏਸ਼ਨ ਦੇ ਹਿਸਾਬ ਨਾਲ ਲੱਗਦਾ ਵੀ ਸਾਨੂੰ ਹਰਿਆਲੀ ਦੇਖਣ ਵਾਸਤੇ ਫਿਰ ਦੁਬਈ ਜਾਣਾ ਪਿਆ ਕਰੇਗਾ ਵੀ ਤਾਂ ਤੁਹਾਨੂੰ ਦਿਖਾ ਕੇ ਲਿਆਈਏ ਹਰਿਆਲੀ ਕਿੰਨੀ ਵਧੀਆ ਹੋ ਗਈ ਆ, ਔਰ ਸਾਡੇ ਇੱਥੇ ਜਿਹੜਾ ਰੇਗਿਸਤਾਨ ਬਣ ਜਾਏਗਾ। ਸਰਕਾਰ ਨੂੰ ਇਹਦੇ 'ਤੇ ਬਹੁਤ ਸੀਰੀਅਸ ਹੋਣਾ ਚਾਹੀਦਾ ਆ। ਇੱਕ ਇੰਡੀਵਿਜੂਅਲ, ਮੈਂ ਆਪਣੇ 'ਤੇ ਗੱਲ ਕਰਦਾ, ਮੈਂ ਐਜ਼ ਏ ਇੰਡੀਵਿਜੂਅਲ ਮੈਂ ਇਸ ਮਹੀਨੇ ਦੇ ਵਿੱਚ 5 ਦਰਖਤ ਹੁਣ ਤੱਕ ਲਾ ਚੁੱਕਿਆ ਔਰ ਅੱਗੇ ਵੀ ਪਲੈਨਿੰਗ ਅਸੀਂ ਕਰ ਰਹੇ ਹਾਂ। ਅਸੀਂ ਐਸੋਸੀਏਸ਼ਨ ਲੈਵਲ ਦੇ ਉੱਤੇ ਵੀ ਪਲਾਂਟ ਦੇ ਰਹੇ ਹਾਂ, ਅਸੀਂ ਲਾ ਰਹੇ ਹਾਂ, ਪਰ ਇੱਕ ਇੰਡੀਵਿਜੂਅਲ ਓਨਾ ਕੰਮ ਨਹੀਂ ਕਰ ਸਕਦਾ ਜਿੰਨਾ ਸਰਕਾਰ ਕਰ ਸਕਦੀ ਆ। ਔਰ ਇਹ ਜਿਹੜੇ ਵੱਡੇ ਵੱਡੇ ਜਿਹੜੇ ਪ੍ਰੋਜੈਕਟ ਹੁੰਦੇ ਆ, ਇਹਨਾਂ ਦੇ ਉੱਤੇ ਨਾਲ ਦੀ ਨਾਲ ਲੱਗਣਾ ਚਾਹੀਦਾ। ਅਸੀਂ ਫੋਰਨ ਕੰਟਰੀ ਜਾ ਕੇ ਦੇਖਿਆ, ਉੱਥੇ ਜੇ ਦਰਖਤ ਕਿਸੇ ਹਿਸਾਬ ਨਾਲ ਕੱਟੇ ਜਾਂਦੇ ਆ, ਕਿਉਂਕਿ ਉੱਥੇ ਘਰਾਂ ਦੇ ਵਿੱਚ ਬਹੁਤ ਲੱਕੜ ਯੂਜ਼ ਹੁੰਦੀ ਆ, ਕਿਉਂਕਿ ਉਹਨਾਂ ਦੇ ਘਰ ਹੀ ਲੱਕੜ ਦੇ ਬਣਦੇ ਆ, ਪਰ ਉਹਨਾਂ ਦੀ ਪਲਾਂਟੇਸ਼ਨ ਨਾਲ ਦੀ ਨਾਲ ਹੁੰਦੀ ਆ। ਸਭ ਤੋਂ ਇਹ ਵੱਡੀ ਚੀਜ਼ ਆ ਵੀ ਜੇ ਉਹ ਕੱਟੋ, ਨਾਲ ਹੀ ਉਹਨੂੰ ਲਾਓ, ਤਾਂ ਹੀ ਸਾਡਾ ਐਨਵਾਇਰਮੈਂਟ ਸਹੀ ਰਹਿ ਸਕੇਗਾ।
ਮਤਲਬ ਉਹ ਕੁਦਰਤ ਦੇ ਪ੍ਰਤੀ ਸਿੰਸੀਅਰ ਹੈਗੇ ਆ।
ਬਿਲਕੁਲ ਬਿਲਕੁਲ, ਉਹ ਲੋਕ ਇਸ ਗੱਲੋਂ ਬਹੁਤ ਜ਼ਿਆਦਾ ਸਿੰਸੀਅਰ ਹੈ। ਉਹਨਾਂ ਦੇ ਹਿੱਲੀ ਏਰੀਆ ਚੱਲ ਜਾਓ, ਕਿੱਥੇ ਚੱਲ ਜਾਓ, ਐਂ ਤੁਹਾਨੂੰ ਗਰੀਨਰੀ ਨਜ਼ਰ ਆਊ।
ਸੋ ਕਿਤੇ ਨਾ ਕਿਤੇ ਤੁਸੀਂ ਇਹ ਵੀ ਕਹਿਣਾ ਚਾਹੋਗੇ ਕਿ ਜੇ ਅਸੀਂ ਵੈਸਟਰਨ ਕਲਚਰ ਨੂੰ ਅਪਣਾ ਰਹੇ ਹਾਂ ਤੇ ਘੱਟੋ ਘੱਟ ਨਕਲ ਹੀ ਪੂਰੀ ਮਾਰ ਲਈਏ ਤਾਂ ਵੀ ਤੁਹਾਡਾ ਹੋ ਜਾਏਗਾ, ਕਿਉਂਕਿ ਅਸੀਂ ਇਹ ਤਾਂ ਦੇਖ ਰਹੇ ਹਾਂ ਸੜਕਾਂ ਡਿਵੈਲਪਮੈਂਟ ਤਾਂ ਅਸੀਂ ਉਹਨਾਂ ਨੂੰ ਦਿਖਾ ਕੇ ਕਰ ਰਹੇ ਹਾਂ, ਉਹਨਾਂ ਦਾ ਤਰਕ ਦਿੰਦੇ ਹਾਂ, ਪਰ ਬੂਟੇ ਲਾਉਣ ਵੇਲੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਣ ਵੇਲੇ ਅਸੀਂ ਆਪਣੇ ਪਿੱਛੇ ਹਟ ਜਾਂਦੇ।
ਬਿਲਕੁਲ, ਤੁਸੀਂ ਇਹ ਮੰਨੋਗੇ, ਮੈਂ ਪਿੱਛੇ ਅਮਰੀਕਾ ਇੱਕ ਪਾਸੇ ਦੱਸਦਾ, ਨਵੀਂ ਸੜਕ ਬਣੀ ਹੈ ਔਰ ਨਵੀਂ ਸੜਕ ਦੇ ਨਾਲ ਜਦੋਂ 2 ਦਿਨ ਬਾਅਦ ਅਸੀਂ ਉੱਥੇ ਨਿਕਲੇ ਤਾਂ ਉੱਥੇ ਸਾਰੇ 10-10 ਫੁੱਟ ਦੇ ਬੂਟੇ ਜਿਹੜੇ ਸੀਗੇ, ਉਹ ਲਿਆ ਕੇ ਉਹਨਾਂ ਨੇ ਪਲਾਂਟ ਕਰ ਦਿੱਤੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਪਲਾਂਟੇਸ਼ਨ ਇੱਕ ਜਗ੍ਹਾ ਕਰਕੇ ਰੱਖੀ ਸੀ ਵੀ ਇਹ ਸੜਕ ਦੇ ਬਾਅਦ 'ਚ ਨਾਲ ਹੀ ਅਸੀਂ ਪਲਾਂਟੇਸ਼ਨ। ਜੇ ਅੱਜ ਅਸੀਂ 2 ਫੁੱਟ ਦਾ ਬੂਟਾ ਲਾਵਾਂਗੇ, ਉਹਨੂੰ ਤਾਂ 5 ਸਾਲ 8 ਸਾਲ ਲੱਗ ਜਾਣੇ ਆ। ਇਹ ਪਲਾਂਟੇਸ਼ਨ ਪਹਿਲਾਂ ਕਰਕੇ ਰੱਖਣੀ ਚਾਹੀਦੀ ਆ ਇੱਕ ਜਗ੍ਹਾ, ਉੱਥੋਂ ਜਦੋਂ ਆਉਣ ਨਾਲ ਦੀ ਨਾਲ ਬੂਟੇ ਲੱਗ ਜਾਣ, ਤਾਂ ਕਿ ਉਹ ਜਦੋਂ ਸੀਜ਼ਨ ਆਪਣਾ, ਜਦੋਂ ਹੁਣ ਬਰਸਾਤਾਂ ਦਾ ਸੀਜ਼ਨ ਆਉਣਾ, ਇੱਦਾਂ ਦੇ ਸੀਜ਼ਨ ਲਾ ਦਿਓ, ਫਟਾਫਟ ਬੂਟਾ ਜਿਹੜਾ ਉਹ ਆਪਣੇ ਆਪ ਨੂੰ ਨਵੀਂ ਜਗ੍ਹਾ ਨੂੰ ਆਪਣੇ ਆਪ ਨੂੰ ਇਨਵੋਲਵ ਕਰ ਲੈਂਦਾ, ਆਪਣੇ ਨਾਲ ਉਹਦੇ ਨਾਲ ਉਹਦੇ ਗਰੋਥ ਸ਼ੁਰੂ ਹੋ ਜਾਂਦੀ ਆ। ਇਹ ਸਾਨੂੰ ਕਰਨਾ ਚਾਹੀਦਾ। ਜੇ ਅਸੀਂ ਨਹੀਂ ਕਰਾਂਗੇ, ਆਉਣ ਵਾਲਾ ਟਾਈਮ ਜਿਹੜਾ ਸਾਡੇ ਹਿੰਦੁਸਤਾਨ ਵਾਸਤੇ ਬਹੁਤ ਜ਼ਿਆਦਾ ਗਰਮ ਹੋ ਜਾਏਗਾ ਔਰ ਉਹਦੇ ਵਿੱਚ ਕੰਮ ਵੀ ਕਰਨਾ ਜਿਹੜਾ ਹੈਗਾ ਬਹੁਤ ਮੁਸ਼ਕਲ ਹੋ ਜਾਏਗਾ। ਅੱਜ ਸਾਨੂੰ ਪਤਾ ਅਸੀਂ ਲੇਬਰ ਤੋਂ ਕਿੱਦਾਂ ਕੰਮ ਕਰਾ ਰਹੇ। ਇੰਨੀ ਡਿਗਰੀ ਜਿਹੜੀ 48 ਡਿਗਰੀ 49 ਡਿਗਰੀ ਹੀਟ ਚੱਲਦੀ ਪਈ ਆ, ਇਹ ਬਹੁਤ ਗਲਤ ਚੀਜ਼ ਹੈਗੀ ਆ। ਸਾਨੂੰ ਐਨਵਾਇਰਮੈਂਟ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ। ਔਰ ਇਹਦਾ
ਭੋਗਲ ਸਾਹਿਬ, ਮੈਂ ਇਹ ਵੀ ਪੁੱਛਣਾ ਚਾਹਾਂਗਾ, ਜਿਵੇਂ ਅਸੀਂ ਏਸੀ ਵਗੈਰਾ ਇੰਨਾ ਇਸਤੇਮਾਲ ਕਰ ਰਹੇ ਹਾਂ, ਕਿ ਇਹਨਾਂ ਦਾ ਵੀ ਇੰਪੈਕਟ ਹੈਗਾ? ਇਹਨਾਂ ਤੇ ਵੀ ਸਾਨੂੰ ਥੋੜ੍ਹਾ ਜਿਹਾ ਕੰਟਰੋਲ ਕਰਨਾ ਪਊਗਾ?
ਤੁਸੀਂ ਦੇਖੋ, ਕੋਈ ਵੀ ਚੀਜ਼ ਜਿਹੜੀ ਆ ਉਹ ਇਹ ਛੋਟੇ ਤੋਂ ਸ਼ੁਰੂ ਹੋ ਕੇ ਉੱਪਰ ਜਾਂਦੀ ਹੈ।
ਜੇ ਬਾਹਰ ਦਾ ਟੈਂਪਰੇਚਰ ਨੈਚੁਰਲ ਕਲਾਈਮੇਟ ਸਹੀ ਹੋਣਗੀਆਂ, ਦਰਖਤ ਲੱਗੇ ਹੋਣਗੇ, ਤੇ ਨਾ 48 ਡਿਗਰੀ ਜਾਏਗਾ ਤੇ ਨਾ ਇੰਨੀ ਏਸੀਆਂ ਦੀ ਲੋੜ ਪਏਗੀ। ਜੇ ਇਹੀ ਟੈਂਪਰੇਚਰ 36 ਡਿਗਰੀ, 37 ਡਿਗਰੀ ਹੋਵੇ ਔਰ ਬਾਹਰ ਸਾਰਾ ਗਰੀਨਰੀ ਹੋਵੇ, ਉਹਦੇ ਨਾਲ ਐਨਵਾਇਰਮੈਂਟ ਨੂੰ ਜਿਹੜਾ ਹੈਗਾ ਫਰੈਂਡਲੀ ਬਣਾਇਆ ਜਾਵੇ, ਤੇ ਆਪੇ ਆ ਵੀ ਤਾਂ ਸਾਨੂੰ ਏਸੀ ਦੀ ਇੰਨੀ ਲੋੜ ਹੀ ਨਹੀਂ ਪਏਗੀ।
ਬਿਲਕੁਲ ਠੀਕ ਜੀ।
ਤੁਸੀਂ ਬਿਲਕੁਲ ਹੈ।
ਸੋ ਇਹਨੂੰ ਇਹ ਵੀ ਸਮਝ ਲਿਆ ਜਾ ਸਕਦਾ ਕਿ ਮਲਟੀਨੈਸ਼ਨਲ ਕੰਪਨੀਆਂ ਆਪਣੇ ਏਸੀ, ਆਪਣੀ ਮਸ਼ੀਨਰੀ, ਲੇਟੈਸਟ ਪ੍ਰੋਡਕਟ ਵੇਚਣ ਲਈ ਕਿਤੇ ਨਾ ਕਿਤੇ ਇਹ ਇੱਕ ਨੈਕਸਸ ਵੀ ਹੋ ਸਕਦਾ। ਪਰ ਗੱਲ ਤਾਂ ਤੁਹਾਡੀ ਉਹ ਹੈ ਕਿ ਚਲੋ ਜੇ ਉਹਨਾਂ ਨੇ ਮਾਰਕੀਟਿੰਗ ਕਰਨੀ ਹੈ ਤੇ ਆਪਾਂ ਤਾਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ।
ਦੇਖੋ, ਇਹ ਦੋ ਚੀਜ਼ਾਂ ਹੁੰਦੀਆਂ। ਆਪਣੇ ਇੱਕ ਡਿਪਾਰਟਮੈਂਟ ਹੈਗਾ ਜਿਹੜਾ ਫੋਰੈਸਟ ਦਾ ਡਿਪਾਰਟਮੈਂਟ ਹੈ।
ਜੀ
ਅੱਜ ਜੇ ਮੇਰੇ ਘਰ ਦੇ ਅੱਗੇ ਕੋਈ ਦਰਖਤ ਹੈ ਨਾ, ਜੇ ਮੈਨੂੰ ਉਹਦੇ ਨਾਲ ਕੋਈ ਅੜਚਨ ਆਉਂਦੀ ਹੈ ਤੇ ਮੈਂ ਫੋਰੈਸਟ ਡਿਪਾਰਟਮੈਂਟ ਨੂੰ ਉਹਨੂੰ ਕਹਾਂਗਾ ਨਾ ਇਹਨੂੰ ਕੱਟਣਾ ਆ, ਤੇ ਮੇਰਾ ਖਿਆਲ ਆ ਮੈਨੂੰ 2 ਸਾਲ ਲੱਗ ਜਾਣਗੇ ਉਹਨੂੰ ਪਰਮਿਸ਼ਨ ਲੈਣ ਨੂੰ।
ਬਿਲਕੁਲ ਠੀਕ ਹੈ,
ਪਰ ਜੇ ਇੱਕ ਰੋਡ ਬਣਾਉਣੀ ਆ ਨਾ, ਤੇ ਉਹ ਰੋਡ ਬਣਾਉਣ ਨੂੰ ਸਵੇਰੇ ਜਾ ਕੇ ਤੁਸੀਂ ਦੇਖੋ ਤੇ ਦਰਖਤ ਖੜ੍ਹੇ ਆ, 2 ਦਿਨਾਂ ਬਾਅਦ ਜਾਓਗੇ ਤਾਂ 200, 400, 500 ਦਰਖਤ ਕੱਟਿਆ ਪਿਆ ਹੋਵੇਗਾ, ਪਰ ਉੱਥੇ ਲਾਇਆ ਨਹੀਂ ਜਾਏਗਾ।
ਬਿਲਕੁਲ
ਔਰ ਸਾਨੂੰ ਇਹ ਕਿਹਾ ਜਾਂਦਾ ਜੇ ਤੁਸੀਂ ਇੱਕ ਲੈਣਾ ਆ ਦਰਖਤ ਕਟਾਉਣਾ ਤੇ ਇਹਦੇ ਲਈ 10 ਦਰਖਤ ਬੀਜੋ।
ਬਿਲਕੁਲ ਠੀਕ।
ਮੈਨੂੰ ਯਾਦ ਹੈ ਇਹ ਗੌਰਮੈਂਟ ਦਾ ਇੱਕ ਲਾਅ ਬਣਿਆ ਆ ਵੀ ਜੇ ਇਸ ਬੰਦੇ ਨੇ ਕੋਈ ਵੈਪਨ ਲਿਆ ਆ, ਜੇ ਉਹ ਰੀਨਿਊ ਕਰਾਉਣ ਜਾਂਦਾ ਤੇ ਡਾਕਟਰ ਉਹ ਆਪਣਾ ਜਿਹੜੇ ਹੈਗੀ ਗੌਰਮੈਂਟ ਕਹਿੰਦੀ ਆ ਲਾਅ ਦੇ ਹਿਸਾਬ ਨਾਲ ਸਾਨੂੰ ਫੋਟੋ ਭੇਜੋ ਵੀ ਤੁਸੀਂ 5 ਪਲਾਂਟ ਲਾਏ ਆ, ਉਹਦੀ ਪਲਾਂਟਾਂ ਦੀ ਫੋਟੋ ਭੇਜੋ, ਫਿਰ ਅਸੀਂ ਤੁਹਾਡਾ ਜਿਹੜਾ ਹੈਗਾ ਵੈਪਨ ਦਾ ਲਾਇਸੈਂਸ ਜਿਹੜਾ ਰੀਨਿਊ ਕਰਾਂਗੇ।
ਮਤਲਬ ਇਹ ਵੀ ਲਾਅ ਹੈਗਾ,
ਇਹ ਵੀ ਲਾਅ ਹੈਗਾ ਇੱਕ, ਇਹ ਨਵਾਂ ਹੋਇਆ ਪਿੱਛੇ ਇਹ ਹੋਇਆ। ਉਹ ਫੋਟੋਆਂ ਨਾਲ ਲਾਉਣੀਆਂ ਪੈਂਦੀਆਂ ਵੀ ਤੁਸੀਂ ਕਿੱਥੇ 5 ਪਲਾਂਟ ਕੀਤੇ ਆ, ਪਲਾਂਟ ਜਿੱਥੇ ਲਾਏ ਆ ਉਹਦੀ ਡਿਟੇਲ ਦਿਓ ਸਾਨੂੰ, ਫੋਟੋ ਨਾਲ ਭੇਜੋ, ਫਿਰ ਅਸੀਂ ਤੁਹਾਡਾ ਜਿਹੜਾ ਹੈਗਾ ਕਰਾਂਗੇ।
ਡਿਟੇਲ ਦਿਓ,
ਐਨਵਾਇਰਮੈਂਟ ਦੇ ਇੱਦਾਂ ਦੇ ਲਾਅ ਹੈ, ਪਰ ਜੇ ਫੋਰੈਸਟ ਡਿਪਾਰਟਮੈਂਟ ਇਹ ਚੀਜ਼ ਲੈ ਜਾਵੇ।
ਪਰ ਇੰਪਲੀਮੈਂਟੇਸ਼ਨ ਨਹੀਂ, ਇੰਪਲੀਮੈਂਟੇਸ਼ਨ।
ਹਾਂ, ਅੱਜ ਗੌਰਮੈਂਟ ਕਹਿ ਰਹੀ ਹੈ ਵੀ ਤੁਸੀਂ ਆਪਾਂ ਨਰਸਰੀ, ਗੌਰਮੈਂਟ ਦੀ ਨਰਸਰੀ ਜਾਂਦੇ ਹਾਂ, 2-2 ਰੁਪਏ ਨੂੰ ਜਾਂ 3-3 ਰੁਪਏ ਨੂੰ ਜਾਂ ਆਧਾਰ ਕਾਰਡ ਦੇ ਕੇ ਤੁਹਾਨੂੰ ਫ੍ਰੀ ਵੀ ਮਿਲਦੇ ਆ।
ਮੈਂ ਕਹਿੰਦਾ ਤੁਹਾਡੇ ਵਰਗੀਆਂ ਐਨਜੀਓ ਤਾਂ ਫ੍ਰੀ ਵੰਡਦੀਆਂ ਪਈਆਂ, ਤੁਸੀਂ 2 ਰੁਪਏ ਵੀ ਛੱਡੋ। ਬਹੁਤ ਸਾਰੇ ਜਿਹੜੇ ਐਨਵਾਇਰਮੈਂਟ ਫਰੈਂਡਲੀ ਲੋਕ ਹੈਗੇ ਆ, ਐਨਵਾਇਰਮੈਂਟਲਿਸਟ ਹੈ, ਉਹ ਤਾਂ ਵਿਚਾਰੇ ਆਪਣੇ ਕੋਲੋਂ ਵੰਡਦੇ ਪਏ ਆ, ਫ੍ਰੀ ਵੰਡਦੇ ਪਏ।
ਮੈਂ ਉਹੀ ਦੱਸਦਾ ਨਾ, ਗੌਰਮੈਂਟ ਅੱਜ ਉਹਨਾਂ ਦੀ ਜੋ ਗੌਰਮੈਂਟ ਦੀ ਨਰਸਰੀ ਦੇ ਵਿੱਚ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਆਧਾਰ ਕਾਰਡ ਲੈ ਕੇ ਆਓ, ਤੁਹਾਨੂੰ ਅਸੀਂ 15 ਪਲਾਂਟ ਫ੍ਰੀ ਦੇਵਾਂਗੇ, ਤੁਸੀਂ ਉਹਨੂੰ ਜਾ ਕੇ ਪਲਾਂਟ ਕਰੋ। ਪਰ ਸਾਡੇ ਲੋਕੀ ਤਾਂ ਕਰ ਲੈਣਗੇ, ਪਰ ਸਰਕਾਰ ਨੂੰ ਚਾਹੀਦਾ ਜਿਹੜਾ ਸਰਕਾਰੀ ਲੈਵਲ 'ਤੇ ਜਿੱਥੇ ਐਡੇ ਐਡੇ ਵੱਡੇ ਜਿਹੜੇ ਆ ਪ੍ਰੋਜੈਕਟ ਹੈ, ਜਿਹੜੇ 100-100, 200-200, 500-500 ਮੀਲ ਦੇ ਪ੍ਰੋਜੈਕਟ ਬਣਦੇ ਆ, ਜੇ ਉਹਦੇ 'ਤੇ ਪਲਾਂਟੇਸ਼ਨ ਲਾਈ ਜਾਵੇ।
ਪ੍ਰੋਜੈਕਟ ਬਣ ਰਹੇ ਆ, ਬਿਲਕੁਲ ਠੀਕ,
ਮੇਰੇ ਕੋਲ ਹੋ ਸਕਦਾ 2 ਬੂਟਿਆਂ ਦੀ ਜਗ੍ਹਾ ਹੋਵੇ, ਪਰ ਸੜਕ ਦੇ ਨਾਲ ਨਾਲ ਅਸੀਂ ਨਹੀਂ ਲਾ ਸਕਦੇ।
ਬਿਲਕੁਲ ਠੀਕ। ਨਾਲੇ ਉੱਥੋਂ ਕੱਟੇ ਆ ਜੀ, ਆਪਾਂ ਤਾਂ ਇਹ ਕਹਿੰਦੇ ਜੇ ਕੱਟੇ ਆ, ਇਹ ਥੋੜੀ ਹੈ ਕਿ ਉਹਨਾਂ ਨੂੰ ਕਹਿ ਰਹੇ ਲਗਾ ਰਹੇ, ਜਿੱਥੋਂ ਕੱਟੇ ਉੱਥੇ ਲਗਾਓ ਵੀ।
ਹਾਂ, ਉੱਥੋਂ ਕੱਟੇ ਆ, ਉਹ ਜੇ ਉੱਥੇ ਲੱਗ ਜਾਣਗੇ ਤੇ ਉਹਦਾ ਜਿਹੜਾ ਬਹੁਤ ਵਧੀਆ ਇਫੈਕਟ ਆਏਗਾ, ਔਰ ਜਿਹੜੀ ਇਹ ਗਰੀਨਰੀ ਆ ਉਹਦੇ ਨਾਲ ਜਿਹੜੀ ਆ ਬਾਕੀ ਚੀਜ਼ਾਂ, ਔਰ ਉਹਦੇ ਨਾਲ ਫਿਰ ਇਹ ਜਿੰਨੀ ਏਸੀਆਂ ਦੀ ਲੋੜ ਪੈ ਰਹੀ ਹੈ ਇਹ ਵੀ ਇੰਨੀ ਲੋੜ ਨਹੀਂ ਪਏਗੀ। ਮੈਂ ਇਸੇ ਕਰਕੇ ਸਾਰਿਆਂ ਨੂੰ ਗੁਜ਼ਾਰਿਸ਼ ਕਰਾਂਗਾ ਆਪਣੇ ਵੱਲੋਂ ਵੀ ਜਿੰਨੇ ਇੰਡੀਵਿਜੂਅਲ ਹੈ ਉਹ ਵੀ ਤੁਸੀਂ ਪਲਾਂਟੇਸ਼ਨ ਕਰੋ, ਔਰ ਸਰਕਾਰ ਨੂੰ ਇਹ ਮੈਂਡੇਟਰੀ ਕਰਨਾ ਚਾਹੀਦਾ ਵੀ ਜੇ ਤੁਸੀਂ ਪਲਾਂਟ ਨਹੀਂ ਲਾਏਗੇ ਤਾਂ ਤੁਹਾਡੀ ਜਿਹੜੀ ਪੇਮੈਂਟਸ ਨਹੀਂ ਹੋਣਗੀਆਂ, ਤਾਂ ਉਹਨਾਂ ਦੀ ਪੇਮੈਂਟਾਂ ਰੋਕੀਆਂ ਜਾਣ।
ਠੀਕ ਹੈ,
ਤਾਂ ਉਹ ਜਾ ਕੇ ਉਹ ਦਰਖਤ ਲਾਉਣਗੇ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਸਾਰਾ ਪ੍ਰੋਜੈਕਟ ਕੰਪਲੀਟ ਕੀਤਾ ਜਾਵੇ।
Thank you sir, thank you. So ਦੋਸਤੋ, ਇਹ ਸੀਗੇ ਅਵਤਾਰ ਸਿੰਘ ਭੋਗਲ, ਇੱਕ ਐਨਵਾਇਰਮੈਂਟਲਿਸਟ, ਜਿਨ੍ਹਾਂ ਨੇ ਸਾਡੀ ਵੀ ਅੱਖਾਂ ਖੋਲੀਆਂ, ਬਹੁਤ ਸਾਰੀਆਂ ਚੀਜ਼ਾਂ ਦੱਸੀਆਂ। ਹੈਰਾਨੀਜਨਕ ਗੱਲ ਹੈ ਕਿ ਦੁਬਈ ਵਰਗਾ ਕੰਟਰੀ, ਜਿਹੜਾ ਰੇਗਿਸਤਾਨ ਸੀ, ਅੱਜ ਉਹ ਹਰਿਆਲੀ ਪੈਦਾ ਕਰ ਰਿਹਾ ਹੈ ਤੇ ਅਸੀਂ ਜਿਹੜੇ ਲੋਕ ਹੈ, ਹਰਿਆਲੀ ਤੋਂ ਰੇਗਿਸਤਾਨ ਵੱਲ ਤਬਦੀਲ ਹੋ ਰਹੇ ਹਾਂ। ਜਾਗਦੇ ਰਹੋ, ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।